ਮੰਨੀਆਂ ਹੋਈਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮੰਨੀਆਂ ਹੋਈਆਂ ਮੰਗਾਂ ਲਾਗੂ ਕਰੋ, ਲਾਗੂ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਡੇ ਕੁਝ ਸਾਥੀ ਜਿਹੜੇ ਬਿਜਲੀ ਦੇ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਹੈ, ਅਸੀਂ ਉਹ ਸਰਕਾਰ ਤੋਂ ਮੰਗ ਕੀਤੀ ਹੈ ਉਹ ਸਾਡੇ ਸਾਥੀਆਂ ਨੂੰ ਜਿਹੜਾ 1 ਕਰੋੜ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਕਿਉਂਕਿ ਅਸੀਂ ਦੇਖਿਆ ਸਾਡੇ ਸਾਥੀ ਪੋਲਾਂ ਦੇ ਉੱਤੇ ਹੀ ਮੱਚ ਜਾਂਦੇ ਨੇ ਸਾਥੀ, ਇਹੋ ਐਕਸੀਡੈਂਟ ਹੁੰਦੇ ਨੇ ਵੀ ਇਹ ਕਿਸੇ ਸ਼ਹੀਦ ਨੂੰ ਘੱਟ ਨਹੀਂ ਗਏ। ਸਰਕਾਰ ਪਰ ਇਸ ਸੰਬੰਧੀ ਕੋਈ ਮੁਆਵਜ਼ਾ ਦੇਣ ਨੂੰ ਜਾਂ ਸਾਡੀ ਮੰਗ ਮੰਨਣ ਨੂੰ ਤਿਆਰ ਨਹੀਂ ਗੀ। ਜਾਂ ਜਿਵੇਂ ਸਾਡੇ ਪੇ ਸਕੇਲ ਜਿਹੜੇ ਪਹਿਲਾਂ ਸੋਧੇ ਗਏ ਸੀਗੇ ਉਹਨਾਂ ਦਾ ਏਰੀਅਲ ਵੀ ਸਾਡਾ ਹਜੇ ਬਕਾਇਆ ਪਿਆ ਤੇ ਬਾਕੀ ਜਾਂ ਸਾਡਾ ਜਿਵੇਂ ਡੀਏ ਹੈਗਾ ਉਹ ਜਿਹੜਾ ਹਜੇ ਤੱਕ ਪੈਂਡਿੰਗ ਖੜਾ, ਜਿਹੜਾ ਡੀਏ ਅਨਾਉਂਸ ਕਰਦੇ ਨੇ ਤੇ ਉਹ ਹਜੇ ਸਾਨੂੰ ਕੋਈ ਇਹਨਾਂ ਨੇ ਦਿੱਤਾ ਨੀ ਗਾ। ਅਸੀਂ ਕਹਿੰਦੇ ਵੀ ਜਲਦੀ ਜਿਹੜਾ ਸਾਨੂੰ ਜਿਹੜਾ ਬਣਦਾ ਮਹਿੰਗਾਈ ਭੱਤੇ ਦੀ ਕਿਸ਼ਤ ਕਹਿੰਦੇ ਆ, ਮਹਿੰਗਾਈ ਭੱਤੇ ਨੂੰ ਕਿਸ਼ਤ ਨੂੰ 3-3 ਸਾਲ ਜਿਹੜੇ ਰਿਲੀਜ਼ ਨਹੀਂ ਕਰਦੇ, ਫਿਰ ਅਸੀਂ ਇਹਨੂੰ ਕੀ ਕਹਾਂਗੇ ਮਹਿੰਗਾਈ ਭੱਤੇ ਦੀ ਕਿਸ਼ਤ ਹੈ ਤੇ ਜਾਂ ਵੀ ਉਹ ਆ। ਬਾਕੀ ਸਮੇਂ ਸਾਡੇ ਕੁਛ ਹਜੇ ਜਿਹੜੇ ਸਕੇਲ ਸਾਡੇ ਸੋਧੇ ਸੀ ਉਸ ਟਾਈਮ ਸਾਡੇ ਗ੍ਰਿਡਾਂ ਤੇ ਸਾਡੇ ਸਾਥੀ ਨੇ, OC ਨੇ, RTM ਨੇ, ਉਹਨੂੰ ਹਜੇ ਜਿਹੜੇ ਸੋਧੇ ਹੋਏ ਸਕੇਲ ਦਿੱਤੇ ਨਹੀਂ ਜਾ ਰਹੇ, ਉਹਨੂੰ ਜੋ ਕਿ ਉਹਨਾਂ ਸਰਾਸਰ ਧੱਕਾ ਹੈ ਕਿ ਉਹ ਅੱਜ 4-4 5-5 ਸਾਲ ਹੋ ਗਏ ਸਕੇਲ ਸੋਧਿਆਂ ਨੂੰ, ਉਹਨੂੰ ਹਜੇ ਤੱਕ ਕੋਈ ਉਹਦਾ ਬੈਨੀਫਿਟ ਨਹੀਂ ਦਿੱਤਾ ਗਿਆ। ਉਹ ਪੁਰਾਣੇ ਸਕੇਲਾਂ ਦੇ ਸਾਥੀ ਕੰਮ ਕਰ ਰਹੇ ਨੇ, ਉਹਨਾਂ ਵਿੱਚ ਇਸ ਚੀਜ਼ ਦਾ ਬਹੁਤ ਰੋਸ ਹੈ। ਇਸ ਲਈ ਜਥੇਬੰਦੀਆਂ ਜਿਹੜਾ ਇਹ ਸੰਘਰਸ਼ ਕਰਨ ਲਈ ਮਜਬੂਰ ਹੋਈਆਂ ਨੇ। ਬਾਕੀ ਹੋਰ ਵੀ ਸਾਡੀਆਂ ਪ੍ਰਮੋਸ਼ਨਾਂ ਨੇ, ਉਹਨਾਂ ਵੱਲ ਕੋਈ ਧਿਆਨ ਨਹੀਂ, ਜਾਂ ਸਾਡੇ ਜਿਹੜੇ ਭੱਤੇ ਕੱਟੇ ਹੋਏ ਨੇ ਉਹ ਭੱਤੇ ਨੂੰ ਰਿਲੀਜ਼ ਕਰਨ ਬਾਰੇ ਕੋਈ ਇਹਨਾਂ ਦਾ ਧਿਆਨ ਨਹੀਂ ਗਾ, ਸਗੋਂ ਹੋਰ ਭੱਤੇ ਜਿਹੜੇ ਕੱਟ ਰਹੇ ਨੇ ਸਾਡੇ ਜਿਵੇਂ ਰਿਟਾਇਰੀ ਸਾਥੀ ਹੈ ਜਾਂ ਹੋਰ ਡਿਵੈਲਪਮੈਂਟ ਦੇ ਚਾਰਜ ਦੇ ਨਾਂ ਤੇ 200 ਰੁਪਇਆ ਪਰ ਮੰਥ ਕੱਟੀ ਜਾ ਰਹੇ ਨੇ। ਇਸ ਲਈ ਸਰਕਾਰ ਕੋਈ ਵੀ ਚੀਜ਼ ਦੇਣ ਲਈ ਤਿਆਰ ਨਹੀਂ, ਕਟੌਤੀਆਂ ਵਾਲੇ ਪਾਸੇ ਤੁਰੀ ਹੋਈ ਹੈ। ਇਸ ਲਈ ਇਹ ਸਾਰੇ ਮੁਲਾਜ਼ਮਾਂ ਦੇ ਵਿੱਚ ਇਹ ਚੀਜ਼ ਦਾ ਬਹੁਤ ਰੋਹ ਹੈ। ਅੱਜ ਅਸੀਂ ਮੁਲਾਜ਼ਮਾਂ ਵੱਲੋਂ, ਸਾਡੇ ਰਿਟਾਇਰੀ ਸਾਥੀਆਂ ਵੱਲੋਂ, ਕਿਸਾਨ ਯੂਨੀਅਨ ਸਾਥੀ ਵੀ ਸਾਡੇ ਵਿੱਚ ਸ਼ਮੂਲੀਅਤ ਕਰੀ ਹੈ। ਅਸੀਂ ਉਹਨਾਂ ਨੂੰ ਵੀ ਇਹ ਚੀਜ਼ ਸਮਝਾਇਆ ਵੀ ਕਿਸੇ ਵੀ ਜੇ ਸਪਲਾਈ ਪ੍ਰਭਾਵਿਤ ਹੁੰਦੀ ਹੈ ਵੀ ਸਾਡਾ ਇਹਦੇ ਵਿੱਚ ਕੋਈ ਕਸੂਰ ਨਹੀਂ, ਮੈਂ ਸਾਡੇ ਸਾਥੀਆਂ ਨਾਲ ਤੁਸੀਂ ਉਲਝੋ, ਇਹ ਮੈਨੇਜਮੈਂਟ ਦਾ ਸਰਕਾਰਾਂ ਦੇ ਕੰਮ ਹੈ, ਤੁਸੀਂ ਉਹਨਾਂ ਦੇ ਧਿਆਨ 'ਚ ਲਿਆਓ ਗੱਲ ਜੇ ਕੋਈ ਗੱਲ ਹੁੰਦੀ ਹੈ। ਉਹ ਸਾਥੀ ਵੀ ਸਾਨੂੰ ਵਿਸ਼ਵਾਸ ਦਿਵਾ ਕੇ ਗਏ ਨੇ ਵੀ ਅਸੀਂ ਇਹੋ ਜਿਹੇ ਕਿਸੇ ਕਿਸਮ ਦਾ ਕੋਈ ਜਿਹੜਾ ਮੁਲਾਜ਼ਮ ਨਾਲ ਟਕਰਾਅ ਦੇ ਵਿੱਚ ਨਹੀਂ ਆਵਾਂਗੇ, ਅਸੀਂ ਮੈਨੇਜਮੈਂਟ ਤੇ ਪ੍ਰੈਸ਼ਰ ਪਾਵਾਂਗੇ ਤਾਂ ਜੋ ਤੁਹਾਡੀਆਂ ਮੰਗਾਂ ਜਿਹੜੀਆਂ ਜਲਦੀ ਮੰਨੇ ਤੇ ਸਿਸਟਮ ਜਿਹੜਾ ਬਹਾਲ ਕੀਤਾ ਜਾ ਸਕੇ।
ਸਰ, ਮੈਂ ਆਪਣੇ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਦਾ ਧਿਆਨ ਇਸ ਗੱਲ ਵੱਲ ਲਿਆਉਣਾ ਚਾਹੁੰਦਾ ਵੀ ਜੋ 31/7 ਨੂੰ ਮੀਟਿੰਗ ਹੋਈ ਸੀਗੀ ਸਾਡੀ ਜੁਆਇੰਟ ਫੋਰਮ ਤੇ ਵੀ ਏਕਤਾ ਮੰਚ ਨਾਲ, ਉਹਦੇ ਵਿੱਚ 40 ਮੰਗਾਂ ਸੀ, ਉਹ ਤੋਂ ਘਟਾ ਕੇ ਇਹਨਾਂ ਨੇ 15 ਮੰਗਾਂ ਕਰ ਲਈਆਂ। 15 ਮੰਗਾਂ ਤੇ ਸਹਿਮਤੀ ਹੋ ਗਈ। ਉਹ ਮੰਗ ਦੇ ਵਿੱਚ ਇੱਕ ਇਹ ਮੰਗ ਸੀ ਸਾਡੀ, ਅਸੀਂ 15-15 20-20 ਸਾਲ ਤੋਂ ਕੰਟਰੈਕਟ ਤੇ ਬਿਜਲੀ ਬੋਰਡ ਦੇ ਵਿੱਚ ਭਰਤੀ ਕੀਤੇ ਹੋਏ ਹਾਂ, ਮੀਟਰ ਰੀਡਰ, ਬੀਡੀ ਤੇ ਕੈਸ਼ੀਅਰ। ਸਾਥੀਓ, ਸਾਡੀ ਉਮਰ 50 ਸਾਲ, 45 ਸਾਲ, 50 ਸਾਲ ਦੇ ਹੋ ਗਏ ਸੀ। ਸਰਕਾਰ ਕਹਿੰਦੀ ਸੀ ਆਉਣ ਸਾਰ ਭਗਵੰਤ ਮਾਨ ਨੇ ਕਿਹਾ ਸੀ ਮੈਂ ਆਪਣਾ ਹਰਾ ਪੈਨ ਮੁਲਾਜ਼ਮਾਂ ਨੂੰ ਪੱਕੇ ਕਰਨ ਤੇ ਚਲਾਊਂਗਾ। ਕੋਈ ਵੀ ਸਾਥੀ ਦੱਸ ਦੇਵੇ ਮੈਨੂੰ ਪੰਜਾਬ ਦੇ ਵਿੱਚ ਕੋਈ ਪੱਕਾ ਹੋਇਆ। ਸਰਕਾਰ ਨੇ ਪਾਲਿਸੀ ਵੀ ਬਣਾਤੀ, ਉਹ ਪਾਲਿਸੀ ਦੇ ਅਧੀਨ ਹਲੇ ਵੀ ਅਸੀਂ ਕੱਚੇ ਤੁਰੇ ਫਿਰਦਾਂਗੇ। ਸਾਡੀ ਮੰਗ ਹਲੇ ਕਿਤੇ ਨਹੀਂ ਮੰਗੀ ਗਈ। ਬਹੁਤੇ ਸਾਥੀ ਸਾਡੇ ਰਿਟਾਇਰ ਵੀ ਹੋ ਗਏ 58 58 ਸਾਲ ਦੇ ਹੋ ਕੇ, ਪਰ ਪੱਕੇ ਨਹੀਂ ਕੀਤਾ ਗਿਆ ਸਾਨੂੰ ਹਲੇ। ਅਗਲਾ ਫੈਸਲਾ ਤਾਂ ਸਾਡੀ ਜੋ ਜਥੇਬੰਦੀ ਨੇ ਕੀਤਾ ਗਾ 3 ਦਿਨਾਂ ਦਾ ਸੀ, ਉਹ ਉਹਨਾਂ ਦੇ ਨਾਲ ਹੀ ਆਂਗੇ।
ਅਸੀਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ, ਪਰ ਅਸੀਂ ਨਹੀਂ ਚਾਹੁੰਦੇ ਵੀ ਲੋਕਾਂ ਦਾ ਨੁਕਸਾਨ ਹੋਵੇ। ਅਸੀਂ ਲੋਕਾਂ ਦੀਆਂ ਜੋ ਸੀਗੀਆਂ ਮਤਲਬ ਮੁਸ਼ਕਲਾਂ, ਉਹਨਾਂ ਨੂੰ ਧਿਆਨ ਵਿੱਚ ਰੱਖ ਕੇ ਪਹਿਲਾਂ ਹੀ ਨੋਟਿਸ ਦਿੱਤਾ ਸੀਗਾ, ਪਰ ਇਸ ਵਿੱਚ ਸਰਕਾਰ ਦਾ, ਮੈਂ ਮੰਨਦਾ ਵੀ ਸਰਕਾਰ ਦਾ ਜ਼ਿਆਦਾ ਉਹ ਕਸੂਰ ਆ।
ਜੇ ਸਰਕਾਰ ਨਹੀਂ ਮੰਨਦੀ ਤਾਂ?
ਤਾਂ ਫਿਰ ਅਸੀਂ ਆਪਣਾ ਸੰਘਰਸ਼ ਹੋਰ ਵੀ ਤਿੱਖਾ ਕਰਾਂਗੇ। ਜੋ ਸਾਡਾ ਫੈਸਲਾ ਉੱਪਰੋਂ ਆਊਗਾ ਜੁਆਇੰਟ ਫੋਰਮ ਜਾਂ ਬਿਜਲੀ ਮੁਲਾਜ਼ਮ ਏਕਤਾ ਮੰਚ ਵੱਲੋਂ, ਅਸੀਂ ਉਹ ਫੈਸਲੇ ਤੇ ਪੂਰਾ ਪਹਿਰਾ ਦੇਵਾਂਗੇ।